ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਿੱਧੀ ਬਿਜਾਈ ਕਰਨ ਲੱਗਿਆ ਝੋਨੇ ਦੀ, ਤੇ ਕਿਹੜੇ ਕਿਹੜੇ ਵੀਰ ਕਰਨਗੇ ਸਿੱਧੀ ਬਿਜਾਈ ਐਤਕੀਂ ਹਰਿਆਣੇ 'ਚ? ਤੇ ਡਰਾਈਵਰ ਸਾਹਿਬ ਕੋਈ ਪੁੱਛਦੇ ਆ, ਤਿਆਰ ਜੀ ਡਰਾਈਵਰ ਸਾਹਿਬ?
ਬਿਲਕੁਲ ਜੀ, ਓਕੇ।
ਟਾਈਮ ਕਿੰਨਾ ਹੋ ਗਿਆ, ਪਤਾ ਹੈ?
ਟਾਈਮ ਦਾ ਕੋਈ ਪਤਾ ਨਹੀਂ ਜੀ।
ਹੈ ਤੇ ਗਰਮੀ?
ਹਾਂਜੀ। ਗਰਮੀ ਬਹੁਤ ਹੈ ਜੀ।
ਹੈ ਪਰ ਖਿੱਚੀ ਜਾਂਦੇ ਇਹ ਕੰਮ ਫਿਰ ਵੀ।
ਹਾਂ। ਖਿੱਚੀ ਜਾਂਦੇ ਆ ਜੀ।
ਠੀਕ ਹੈ, ਠੀਕ ਹੈ।
ਹਾਂ, ਹੁਣ ਸਟਾਰਟ ਕਰਦੇ ਕਰੀ।
ਕਰੋ ਕਰੋ ਸਟਾਰਟ। ਤੇ ਡੀਏਪੀ ਪਾਤੀ ਏ ਤੇ ਪਾਤੀ ਏ ਡੀਏਪੀ, ਐਚ ਡੀਏਪੀ ਪਾਤੀ ਏ। ਆਹ ਪਾਤਾ ਝੋਨਾ ਤੇ ਕਿੱਲੇ ਦਾ ਪੈਣਾ ਸੱਤ ਕਿਲੋ। ਉਹ ਮਸ਼ੀਨ ਤੁਰ ਪਈ ਏ ਤੇ ਆਹ ਨਾਲ ਗਵਾਂਢੀ ਏ, ਇਹਨੇ ਜਵਾਰ ਕੇਰਨੀ ਏ। ਮੈਂ ਕਿਹਾ ਨਹੀਂ, ਹਾਲੇ ਨਹੀਂ ਕਰਨੀ, ਇਹ ਮਸ਼ੀਨ ਨਾਲ ਨਹੀਂ ਕਰਨੀ। ਲਓ ਜੀ, ਤੇ ਆਹ ਘੁੰਮਣ ਲੱਗ ਪਏ ਜੇ ਚਕਰੇ। ਆਵਾਜ਼ ਹੌਲੀ ਕਰਦੇ ਇੱਕ ਵਾਰੀ। ਤੇ ਆ ਆ ਬੁਰਸ਼ ਬੁਰਸ਼ ਲੱਗੇ ਨੇ, ਦੰਦੇ ਦੁੰਦੇ ਸਾਫ਼ ਕਰੀ ਜਾਂਦੇ ਆ ਇਹਦੇ ਨਾਲ। ਤੇ ਕਮੈਂਟ ਕਰਕੇ ਦੱਸਿਓ ਵੀ ਐਤਕੀਂ ਕਿਹੜਾ ਝੋਨਾ ਲਾਣਾ ਤੁਸੀਂ, ਐਵੇਂ ਸਿੱਧਾ ਬੀਜਣਾ ਡਰਿੱਲ ਨਾਲ ਕਿ ਦੂਸਰਾ ਫਾਇਦਾ ਏ ਤੇ ਕਿ ਨਹੀਂ ਫਾਇਦਾ ਬੀਜਣ ਦਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਸਾਡਾ ਕੰਮ ਚੱਲਣ ਦਿਆ ਜੋਰਾਂ ਸ਼ੋਰਾਂ ਤੇ। ਤੇ ਆਹ ਚਾਰ ਕਿੱਲੇ ਪਹਿਲੋਂ ਕਰਾਂਗੇ, ਇਹ ਤੋਂ ਬਾਅਦ ਫੇਰ ਵੇਖਾਂ। ਕੰਪਿਊਟਰ ਕਿਰਾਇਆ ਲਵਾਉਣਾ ਜ਼ਰੂਰੀ ਹੈ ਇਸ ਵਾਸਤੇ, ਜੇ ਤੁਸੀਂ ਕੇਰਨਾ ਵੀ ਚਾਹੁੰਦੇ ਜੇ। ਤੇ ਕਿੱਲੇ ਦਾ ਬੀਜ ਇਹਦੇ ਚ ਪੈਂਦਾ ਏ ਸੱਤ ਕਿੱਲੋ, ਤੇ ਡੀਏਪੀ ਵੀ ਪਾ ਸਕਦੇ ਜੇ, ਉਹ ਲੋੜ ਅਨੁਸਾਰ ਤਿੰਨ ਚਾਰ ਕਿੱਲੋ ਮਤਲਬ ਲੱਗ ਹੀ ਜਾਂਦੀ ਕਿੱਲੇ ਪਿੱਛੇ, ਨਾਲ ਦਾਣੇ ਦੇ ਨਾਲ ਕਿਰਦੀ ਰਹਿੰਦੀ। ਤੇ ਨਾਲੇ ਸਿੱਧੀ ਬਿਜਾਈ ਦੇ ਸਰਕਾਰ ਵੱਲੋਂ ਵੀ ਪੈਸੇ ਮਿਲਦੇ ਨੇ ਕਿ ਸਿੱਧੀ ਕਰੋ, ਪਾਣੀ ਦੀ ਬਚਤ ਵੀ ਰਹਿੰਦੀ ਹੈ। ਇਸ ਕਰਕੇ ਸਰਕਾਰ, ਹਰਿਆਣਾ ਸਰਕਾਰ ਦੁਆਰਾ ਚਲਾਇਆ ਸੀ। ਪਿਛਲੀ ਵਾਰ ਜੋ ਕਿ ਥੋੜ੍ਹੇ ਜਿਹੇ ਘੱਟ ਹੋਈ ਸੀ, ਪੰਜਾਹ ਪਰਸੈਂਟ ਬਿਜਾਈ, ਐਤਕੀ ਲੱਗਦਾ ਨੱਬੇ ਪਰਸੈਂਟ ਹੋ ਸਕਦੀ ਹੈ। ਤੇ ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਦੱਸਿਓ ਕਿਵੇਂ ਇਹਦਾ ਜਾਂਦਾ, ਕਿਵੇਂ ਪਾਣੀ ਦੀ ਬਚਤ ਹੁੰਦੀ ਹੈ। ਤੇ ਵੀਡੀਓ ਵਧੀਆ ਸ਼ੁਰੂ ਕਰ।